ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸੰਤ ਸਿੰਘ ਬੇਨਤੀ ਕਰ ਰਿਹਾ ਸਾਰੀ ਸੰਗਤ ਨੂੰ ਕਿ ਅੱਜ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਆ। ਜਿਹੜੇ ਏਰੀਆ ਦੇ ਵਿੱਚ ਪਾਣੀ ਆਇਆ ਹੈ, ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਇਆ, ਪਰ ਇਹ ਨੁਕਸਾਨ ਨੂੰ ਆਪਾਂ ਰੋਕ ਤਾਂ ਨਹੀਂ ਸਕੇ, ਪਰ ਆਪਾਂ ਲੋਕਾਂ ਦਾ ਸਹਾਰਾ ਜ਼ਰੂਰ ਬਣ ਸਕਦੇ ਹਾਂ। ਜਿਹੜੇ ਏਰੀਆ ਦੇ ਵਿੱਚ ਪਾਣੀ ਨਹੀਂ ਆਇਆ, ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ, ਘਰਾਂ 'ਚ ਬੈਠਣ ਦਾ ਸਮਾਂ ਨਹੀਂ ਗਾ ਆਪਣੇ ਕੋਲ। ਸਿੱਖ ਕਦੇ ਵੀ ਮੁਸੀਬਤ ਵੇਲੇ ਘਰਾਂ 'ਚ ਨਹੀਂ ਬੈਠੇ, ਚਾਹੇ ਪੁਰਾਣੇ ਸਮੇਂ ਹੋਣ, ਚਾਹੇ ਮੌਜੂਦਾ ਸਮੇਂ ਹੋਣ। ਅੱਜ ਜਿਹੜੇ ਸੰਕਟ 'ਚੋਂ ਪੰਜਾਬ ਲੰਘ ਰਿਹਾ ਏ, ਉਹਦੇ ਵਾਸਤੇ ਸਿੱਖ ਨੌਜਵਾਨਾਂ ਦੀ ਬਹੁਤ ਜ਼ਿਆਦਾ ਲੋੜ ਆ। ਸਾਰਿਆਂ ਨੂੰ ਬੇਨਤੀ ਹੈ ਸਿੱਖ ਸੰਗਤ ਨੂੰ ਕਿ ਤੁਸੀਂ ਵੱਧ ਤੋਂ ਵੱਧ ਸਿੰਘ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਜਾਂ ਹੋਰ ਜ਼ਰੂਰੀ ਵਸਤੂਆਂ ਤਿਆਰ ਕਰਕੇ ਉੱਥੋਂ ਤੱਕ ਪਹੁੰਚਾਓ, ਤਾਂ ਕਿ ਪੰਜਾਬ ਨੂੰ ਅਸੀਂ ਆਪ ਹੀ ਸਿੱਖ ਨੌਜਵਾਨ ਸਾਂਭ ਸਕੀਏ, ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਾ ਪਵੇ। ਜਿੰਨੀਆਂ ਵੀ ਸੰਗਤਾਂ ਇਹ ਮੇਰੀ ਰਿਕਾਰਡਿੰਗ ਸੁਣਨਗੀਆਂ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਵੱਸ ਨਹੀਂ, ਅੱਜ ਅਸੀਂ ਜੇਲ੍ਹ ਦੇ ਵਿੱਚ ਬੰਦ ਆ ਤੇ ਜੇ ਅਸੀਂ ਬਾਹਰ ਹੁੰਦੇ ਤੇ ਅਸੀਂ ਤੁਹਾਡੇ ਨਾਲ ਖੜਨਾ ਸੀ, ਤੇ ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਸਾਡੀ ਮਜਬੂਰੀ ਆ ਕਿ ਸਾਨੂੰ ਇਹ ਰਿਕਾਰਡਿੰਗ ਪਾਉਣੀ ਪੈ ਰਹੀ ਆ। ਤੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਇਹ ਗੱਲ ਸਾਡੀ ਸੁਣਦੇ ਆ, ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਪਿਆਰ ਆ, ਅੱਜ ਘਰਾਂ 'ਚ ਬਹਿਣ ਦਾ ਸਮਾਂ ਨਹੀਂ, ਘਰਾਂ 'ਚੋਂ ਬਾਹਰ ਨਿਕਲ ਕੇ ਉਹਨਾਂ ਦੀ ਮਦਦ ਕਰੀਏ। ਜਿਹੜੇ ਦੋ ਚਾਰ ਦਿਨ ਆਪਾਂ ਕੰਮ ਤੇ ਨਾ ਜਾਈਏ ਤੇ ਛੁੱਟੀ ਕਰਕੇ ਪੂਰੇ ਪੰਜਾਬ ਦੇ ਵਿੱਚ ਆਪਾਂ ਜਾਈਏ, ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਏ, ਉਹਨਾਂ ਲੋਕਾਂ ਦਾ ਸਹਾਰਾ ਬਣੀਏ। ਇਹ ਸਾਰਿਆਂ ਨੂੰ ਬੇਨਤੀ।